ਇਹ ਨੇ ਮੈਡਮ ਮਨਦੀਪ ਕੌਰ ਹੁਣੀ, ਹਨਾ। ਮੈਡਮ ਮਨਦੀਪ ਕੌਰ ਨੇ ਕੱਲ ਇੱਕ ਬਿਆਨ ਦਿੱਤਾ ਵਾ। ਪਹਿਲਾਂ ਆਹ ਬਿਆਨ ਸੁਣ ਲਓ, ਫਿਰ ਉਸ ਤੋਂ ਬਾਅਦ ਜੋ ਸੱਚੀ ਤੇ ਸਹੀ ਗੱਲ ਆ ਆਪਾਂ ਉਹ ਗੱਲ ਕਰਾਂਗੇ ਤੇ ਤੱਥਾਂ ਦੇ ਆਧਾਰ ਤੇ ਕਰਾਂਗੇ। ਆਹ ਮਾੜਾ ਜਿਹਾ ਇੱਕ ਬਿਆਨ ਸੁਣੋ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਹੁਣ ਮੈਡਮ ਮਨਦੀਪ ਕੌਰ ਜਿਹੜੇ ਆ ਇਹ ਗੱਲ ਕਹਿੰਦੇ ਪਏ ਆ ਵੀ ਕਿਸਾਨਾਂ ਨੇ ਮੇਰੀ ਵਰਦੀ ਨੂੰ ਹੱਥ ਪਾਇਆ ਤੇ ਮੇਰੇ ਵਾਲ ਜਿਹੜੇ ਆ ਉਹ ਖਿੱਚੇ ਆ। ਪਰ ਇੱਕ ਗੱਲ ਤੁਸੀਂ ਕਿਸੇ ਨੇ ਨੋਟ ਕੀਤੀ? ਉਹ ਜਿਹੜੀ ਵੀਡੀਓ ਬਣੀ ਆ ਆਹ, ਇਸ ਵੀਡੀਓ ਨੂੰ ਜਦੋਂ ਅਸੀਂ ਗੌਰ ਨਾਲ ਦੇਖਦੇ ਆ ਤਾਂ ਮੈਡਮ ਦੇ ਵਾਲਾਂ ਨੂੰ ਹੱਥ ਕਿਹਨੇ ਪਾਇਆ ਵਾ ਤੇ ਮੈਡਮ ਦੀ ਵਰਦੀ ਨੂੰ ਹੱਥ ਕਿਹਨੇ ਪਾਇਆ ਵਾ ਤੇ ਮੈਡਮ ਉੱਥੇ ਜਿਹੜੀ ਧੱਕਾ ਮੁੱਕੀ ਹੋਈ ਆ ਉਹ ਹੋਈ ਕਿਹੜੀ ਵਜ੍ਹਾ ਨਾਲ ਆ? ਆਓ ਐਨਾਲਿਸਿਸ ਕਰਾਵਾਂ ਤੁਹਾਨੂੰ।
ਇਸ ਵੀਡੀਓ ਦੇ ਵਿੱਚ ਆਹ ਵੇਖੋ, ਉਹ ਸਿੰਘ ਨੂੰ ਪਿੱਛੋਂ ਕੌਣ ਲੈ ਕੇ ਆਉਂਦਾ ਪਿਆ, ਆਹ ਧੱਕਾ ਕਿਹਨੇ ਮਾਰਿਆ, ਆਹ ਇਹਨਾਂ ਦਾ ਮੁਲਾਜ਼ਮ ਆ ਇਹ ਬੰਦਾ। ਹੁਣ ਇਹਨਾਂ ਵੀਡੀਓ 'ਚ ਦੇਖੋ ਆਹ ਹੱਥ ਕਿਹਦਾ, ਇਹ ਇਹਨਾਂ ਦੇ ਮੁਲਾਜ਼ਮ ਦਾ ਹੱਥ ਨਹੀਂ ਆ ਜਿਹੜਾ ਮੈਡਮ ਦੀ ਵਰਦੀ ਨੂੰ ਪੈਂਦਾ।
ਸੋ ਮੈਡਮ, ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਤੁਹਾਡੇ ਜਿਹੜੇ ਵਾਲ ਖਿੱਚੇ ਗਏ ਆ, ਤੁਹਾਡੀ ਵਰਦੀ ਨੂੰ ਹੱਥ ਪਾਇਆ ਵਾ, ਇਹਦੇ ਵਿੱਚ ਕਿਸਾਨਾਂ ਦਾ ਕੋਈ ਦੋਸ਼ ਨਹੀਂ ਹੈਗਾ। ਆ ਤੁਹਾਡੇ ਨਾਲ ਆਏ ਹੋਏ ਮੁਲਾਜ਼ਮ ਦਾ ਹੀ ਉਹ ਹੱਥ ਆ, ਠੀਕ ਹੈ ਨਾ। ਇਹੀ ਬੰਦਾ ਜਿਹੜਾ ਪਿੱਛੋਂ ਆਣ ਕੇ ਉਹਨਾਂ ਨੂੰ ਧੱਕਾ ਮਾਰਦਾ ਤੇ ਉੱਥੇ ਸਾਰਾ ਐਪੀਸੋਡ ਜਿਹੜਾ ਇਹ ਸ਼ੁਰੂ ਹੁੰਦਾ। ਸੋ ਇਸ ਕਰਕੇ ਇਹ ਜਿਹੜੇ ਇਲਜ਼ਾਮ ਆ ਇਹ ਕਿਸਾਨਾਂ ਤੇ ਲਾਉਣੇ ਬੰਦ ਕਰ ਦਿਓ। ਉਸ ਤੋਂ ਬਾਅਦ ਤੁਹਾਡਾ ਜਿਹੜਾ ਆਹ ਬਿਆਨ ਆਉਂਦਾ ਆ ਵੀ ਕਿਸਾਨਾਂ ਦੇ ਰੂਪ ਦੇ ਵਿੱਚ ਉੱਥੇ ਗੁੰਡੇ ਆਏ ਹੋਏ ਆ, ਇਹ ਕਿੱਡਾ ਕੁ ਜ਼ਿੰਮੇਵਾਰੀ ਵਾਲਾ ਬਿਆਨ ਆ? ਤੁਸੀਂ ਕਹਿੰਦੇ ਹੋ ਵੀ ਕਿਸਾਨਾਂ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਤੁਹਾਨੂੰ ਬਦਤਮੀਜ਼ੀ ਵਾਲੀ ਵੀਡੀਓ ਵਿਖਾਵਾਂ ਇੱਕ? ਆ ਮਾੜਾ ਜਿਹਾ ਇੱਕ ਮੈਡਮ ਦਾ ਹੀ ਬਿਆਨ ਸੁਣ ਲਓ ਵੀ ਮੈਡਮ ਕੀ ਕਹਿੰਦੇ ਪਏ ਆ।
ਦਿਮਾਗ ਖਰਾਬ ਕੀਤਾ ਇਹਨਾਂ ਨੇ, ਦਿਮਾਗ ਖਰਾਬ ਕੀਤਾ ਇਹਨਾਂ ਨੇ, ਦਿਮਾਗ ਖਰਾਬ ਕੀਤਾ ਇਹਨਾਂ ਨੇ।
ਸੋ ਮੈਡਮ, ਇੱਕ ਗੱਲ ਹੁਣ ਤੁਸੀਂ ਦੱਸੋ ਹਾਂ ਵੀ ਆਹ ਤੁਹਾਡਾ ਵਿਜ਼ਡਮ ਆ ਇਹ, ਹੈਨਾ? ਆਹ ਤੁਸੀਂ ਅਰਨ ਕੀਤਾ ਵਾ, ਆਹ ਤੁਹਾਡੀ ਪੁਲਿਸਿੰਗ ਆ ਇਹ। ਆਪਣੇ ਪਿਓ ਦੀ, ਆਪਣੀ ਮਾਂ ਦੀ ਉਮਰ ਦੇ ਜਿਹੜੇ ਲੋਕ ਉੱਥੇ ਬੈਠੇ ਜਿਹੜੇ ਪ੍ਰੋਟੈਸਟ ਕਰਨ ਡਏ, ਉਹ ਸਿਰਫ ਆਪਣੇ ਹੱਕਾਂ ਵਾਸਤੇ, ਠੀਕ ਹੈ ਨਾ। ਉਹਨਾਂ ਦਾ ਕੋਈ ਜੀ ਨਹੀਂ ਕਰਦਾ। ਤੁਹਾਨੂੰ ਦੋ ਮਹੀਨੇ ਸਰਕਾਰ ਤਨਖਾਹ ਨਾ ਨਾ ਦੇਵੇ, ਤੁਸੀਂ ਬਰਾਬਰ ਜਾ ਕੇ ਬਹਿ ਜਾਣਾ ਵਾ, ਠੀਕ ਆ। ਤੇ ਪਰ ਮੈਨੂੰ ਇੱਕ ਗੱਲ ਦੱਸੋ ਹੁਣ, ਜਿਹੜੇ ਆ ਉੱਥੇ ਤੁਹਾਡੇ ਪਿਓ ਤੇ ਤੁਹਾਡੀ ਮਾਂ ਦੇ ਬਰਾਬਰ ਦੇ ਬੰਦੇ ਬੈਠੇ ਆ, ਉਹਨਾਂ ਨੂੰ ਤੁਹਾਡੀ ਆਹ ਜਿਹੜੀ ਬੋਲੀ ਆ ਇਹ ਕਿੱਡੀ ਕੁ ਸਹੀ ਆ? ਤੁਸੀਂ ਉਹਨਾਂ ਨੂੰ ਗਾਲ ਕੱਢ ਕੇ ਤੁਸੀਂ ਸੰਬੋਧਿਤ ਕਰ ਰਹੇ ਹੋ। ਮੈਨੂੰ ਐਂ ਦੱਸੋ ਹਾਂ ਵੀ ਇਹ ਤੁਹਾਡੀ ਪੁਲਿਸਿੰਗ ਆ ਇਹ? ਸਿਰਫ ਇਹ ਨਹੀਂ ਗੱਲ, ਇਹ ਸਿਰਫ ਤੁਹਾਡੀ ਗੱਲ ਨਹੀਂ ਹੈਗੀ। ਆਓ ਤੁਹਾਨੂੰ ਇੱਕ ਵੀਡੀਓ ਹੋਰ ਵਿਖਾਉਣਾ।
ਬੰਦੇ ਤੇਰੇ ਖੜੀ, ਮੈਂ ਇਹਨਾਂ ਨਾਲ ਗੱਲ ਕਰਨੀ ਆ, ਮੇਰੇ ਤੋਂ ਬੁਰਾ ਕੋਈ ਨਹੀਂ ਆ ਮੁੜ ਕੇ।
ਤੁਸੀਂ ਐ ਕਰੋ, ਤੁਸੀਂ ਡਾਂਗ ਮਾਰ ਦੇ, ਮੇਰੇ ਗੋਲੀ ਮਾਰ।
ਡਾਂਗਾ ਮਾਰਨੀਆਂ ਪਈਆਂ, ਮਾਰ ਲਾਂਗੇ ਫਿਰ।
ਮਾਰਦੀ, ਕੋਈ ਗੱਲ ਨਹੀਂ।
ਇਹੋ ਜਿਹੇ ਕੰਮ ਕਰੇਗਾ ਉਹ ਵੀ ਹੋ
ਤੂੰ ਡਾਂਗ ਵੀ ਮਾਰਦੀ, ਤੂੰ ਪਰਚਾ ਵੀ ਪਾ ਲੈ।
ਬੰਦੇ ਨਾਲ ਬੋਲਦਾ ਗੱਲ ਕਰਦਾ ਤੂੰ।
ਹਾਂ। ਕਿਉਂ ਬਕਵਾਸ ਕਰਦਾ?
ਇਹੋ ਜਿਹੇ ਕੰਮ ਕਰੇਗਾ ਉਹ ਵੀ ਹੋ
ਤੂੰ ਡਾਂਗ ਵੀ ਮਾਰਦੀ, ਤੂੰ ਪਰਚਾ ਵੀ ਪਾ ਲੈ।
ਬੰਦੇ ਨਾਲ ਬੋਲਦਾ ਗੱਲ ਕਰਦਾ ਤੂੰ।
ਹਾਂ। ਕਿਉਂ ਬਕਵਾਸ ਕਰਦਾ?
ਚਲੋ ਉੱਥੇ ਤੇ ਕਹਿ ਸਕਦੇ ਆ ਵੀ ਹਨਾ ਵੀ ਉੱਥੇ ਧੱਕਾ ਮੁੱਕੀ ਹੋਈ। ਆਹ ਤੁਹਾਡੇ ਪੁਲਿਸ ਵਾਲੇ ਜਿਹੜੇ ਅਫਸਰ ਆ, ਇਹ ਸਿਰਫ ਤੂੰ ਲਫ਼ਜ਼ ਬੋਲਣ ਤੇ ਹੀ ਜਿਹੜੇ ਅੱਗ ਬਬੂਲਾ ਹੋ ਗਏ ਤੇ ਉਹਨਾਂ ਬੰਦਿਆਂ ਨੂੰ ਮਾਰਨ ਨੂੰ ਪੈ ਗਏ, ਸਿਰਫ ਇੱਕ ਤੂੰ।